ਉਹ ਜਿਹੜਾ ਪਲਾਜ਼ਾ ਸੀ, ਉਹ ਸਿਕਿਉਰਿਟੀ ਸਿਸਟਮ ਦਾ ਸੀਗਾ। ਇਹ ਪਲਾਜ਼ਾ ਜਿਹੜਾ, ਇਹ ਹੋਰ ਸਿਸਟਮ ਦਾ ਆ ਗਿਆ। ਇਹਦੇ 'ਚ ਜ਼ਿਆਦਾਤਰ ਮੋਬਾਈਲ ਦੀ ਅਸੈਸਰੀ ਵਗੈਰਾ ਪਈ ਆ, ਹੈੱਡਫੋਨ ਵਗੈਰਾ, ਵਾਚਿਸ।
ਪਤਾ ਨਹੀਂ, ਕੋਈ ਵੀ ਲੈ ਲਓ, ਮੈਨੂੰ ਇਹ ਨਾ ਸਾਰਾ ਕੁਝ ਬਣਾਉਂਦਾ ਹੈ।
ਬਣਾਉਂਦਾ ਹੈ।
ਇਹ ਮੈਨੂਫੈਕਚਰਰ ਆ ਲਿਖਿਆ ਹੋਇਆ।
ਹੂੰ।
Manufacturer. You have the internet.
ਆ ਯਾਰ, ਜਿਹੜਾ ਮੇਰੇ ਹੱਥ 'ਚ ਪੁਰਜਾ ਨਾ, ਇਹ ਇਹਦੇ ਸਿਮ ਕਾਰਡ ਪੈਂਦਾ ਤੇ ਪੁਸ਼ ਨੋਟੀਫਿਕੇਸ਼ਨ ਤੇ ਚੱਲਦਾ ਇਹ। ਪੰਜ ਹਜ਼ਾਰ ਕਿਲੋਮੀਟਰ ਤੱਕ ਬਿਨਾਂ ਕਿਸੇ ਗੱਲਬਾਤ ਤੋਂ ਇਹਦੇ ਤੇ ਮੈਸੇਜ ਭੇਜ ਸਕਦੇ ਆ, ਪੰਜ ਹਜ਼ਾਰ ਕਿਲੋਮੀਟਰ ਤੱਕ। ਆਹ ਪਏ ਆ ਜੀ ਡਿਫਰੈਂਟ ਡਿਫਰੈਂਟ ਤੇ two way radio system ਆ ਇਹ।
We are mobilewholesalechina prices to buy online for three or four hundred more to mobile.
ਆ ਜਿੰਨੇ ਪਏ ਆ, ਬਹੁਤ ਤਕੜੀ ਚੀਜ਼ ਆ। ਇੱਧਰ ਵੀ ਆਹੀ ਪਿਆ ਵਾ, ਆਹ ਪੁਲਿਸ ਵਾਲਿਆਂ ਦਾ ਸਮਾਨ ਸਮੂਨ, ਜਿਹੜੇ ਵਾਕੀ ਟਾਕੀ ਚੱਲਦੇ ਹੁੰਦੇ ਆ। ਆਹ ਸਾਰਾ ਸਮਾਨ ਉਹੀ ਆ ਸਿਕਿਉਰਿਟੀ ਸਿਸਟਮ ਵਾਲਾ। ਲਓ ਜੀ, ਇਹ ਆ ਗਈ ਜੀ ਮੇਨ ਮੋਬਾਈਲ ਦੀ ਹੱਬ। ਉਹ ਲਿਖਿਆ Shenzhen International L E D Trading Centre. ਇੱਥੋਂ ਜਾਂਦੀਆਂ ਜਿਹੜੀਆਂ ਆਪਣੇ ਲੜੀਆਂ ਲੁੜੀਆਂ ਦੀਵਾਲੀ ਵੇਲੇ ਲੱਗਦੀਆਂ ਲੁਗਦੀਆਂ ਨਾ ਇੱਥੇ ਆ। ਜਿਵੇਂ ਇੱਧਰ ਪਲਾਜ਼ਾ ਆਹ ਅਲੱਗ ਆ ਗਿਆ, ਆਹ ਪਲਾਜ਼ਾ ਅਲੱਗ ਆ ਗਿਆ, ਅਸੂਸ ਸਮਾਰਟਫੋਨ ਦਾ ਆ ਗਿਆ, ਅਲੱਗ ਅਲੱਗ ਆ ਸਾਰੇ ਬਣੇ ਵੇ ਆ। ਪੁਲਿਸ ਵਾਲਿਆਂ ਦਾ ਮੋਟਰਸਾਈਕਲ ਆ ਗਿਆ। ਆ ਟਾਟਾ ਸਿਟੀ ਵਾਲੇ ਵੀ ਬੋਰਡ ਲਾਈ ਬੈਠੇ ਆ। ਇਹ ਵੀ ਕੋਈ ਕਰਨਗੇ ਕਮਾਲ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ, china 'ਚ ਝੰਡੇ ਇਹ ਵੀ ਕੱਢਣਗੇ। ਆਹ ਵੇਖੋ, ਟਾਟਾ ਸਿਟੀ ਟਾਟਾ ਸਿਟੀ ਹੋਈ ਪਈ ਆ ਇੱਥੇ ਤੇ ਫਿਰਦੇ ਆ ਚੀਨੇ ਇੱਕ ਦੂਜੇ 'ਚ ਵੱਜਦੇ। ਕ੍ਰਿਸਮਸ ਹੈਗੀ ਆ ਕੱਲ੍ਹ ਨੂੰ ਤੇ ਕ੍ਰਿਸਮਸ ਵਾਲੇ ਵੀ ਹੋਣਗੇ ਭਾਈ ਆਪਦੇ ਆਪਦੇ ਤੁਰੇ ਫਿਰਦੇ ਇੱਥੇ। ਅੱਜ ਐਤਵਾਰ ਦਾ ਦਿਨ ਆ, ਤੁਸੀਂ ਧੱਕਾ ਵੇਖੋ ਮਾਰਕੀਟਾਂ 'ਚ ਪੈਂਦਾ ਫੇਰ ਵੀ। ਆਹ ਕੰਪਿਊਟਰਾਂ ਵਾਲੀ ਸ਼ਾਪ ਆ ਗਈ, ਇਹਦੇ 'ਚ ਕੰਪਿਊਟਰਾਂ ਦਾ ਸਮਾਨ ਹੀ ਆ ਸਾਰਾ। ਸਾਰੀ ਮਾਰਕੀਟ ਇਲੈਕਟ੍ਰੋਨਿਕਸ ਦੀ ਹੋਈ ਆ। ਆਹ ਹਵਾਈ ਦਾ ਸ਼ੋਰੂਮ, ਫੋਨ ਹੀ ਫੋਨ ਪਏ ਆ। ਐਪਲ ਨੂੰ ਪੂਰਾ ਟੱਕਰ, ਪੂਰੀ ਟੱਕਰ ਦੇ ਰਹੇ ਆ ਐਪਲ ਨੂੰ ਇਹ ਹਵਾਈ ਦੇ ਫੋਨ। ਐਪਲ ਨਾਲੋਂ ਵੀ ਜ਼ਿਆਦਾ ਮਹਿੰਗੇ ਆ ਫੋਨ ਇਹ। ਲਓ ਜੀ, ਆ ਗਏ ਡਰੋਨ D J I Mavic three class, ਬਾਨਵੇਂ ਸੌ। D G D J I mini two ਦੇਖੀ ਫੁੱਲ ਕਿੰਨੇ ਦਾ, ਆਪਣੇ ਕੋਲੇ ਹੈਗਾ ਉਹ।
D J I three ਆ ਗਿਆ। ਆਹ ਸੀਗਾ D J I mini two, ਇਹਦੇ ਨਾਲ ਦਾ ਮੇਰੇ ਕੋਲੇ ਸੇਮ ਇਹਦੇ ਨਾਲ ਦਾ।
ਕਿੰਨੇ ਦਾ ਲਿਆ ਸੀ ਉਹ?
ਆਹ ਦੇਖ, D J I mini four ਪਿਆ। ਆਹ ਤਾਂ ਜਹਾਜ਼ ਹੀ ਬਣਾਈ ਫਿਰਦੇ ਆ, ਫਿਰ ਡਰੋਨ ਕਾਹਦਾ
ਦੂਜਾ ਵਾ ਬਾਈ ਹਮਲਿਆਂ ਵਾਲਾ।
ਹੈਂ? ਕਮਾਲ ਹੀ ਕੀਤੀ ਪਈ ਹੈ ਯਾਰ।
ਇਹਦਾ ਪ੍ਰਾਈਜ਼
ਕਿੰਨੇ ਦਾ ਇਹ ਤਾਂ ਬਾਹਲਾ ਵੱਡਾ ਡਰੋਨ ਆ। ਇਹਨਾਂ ਦੇ ਡਰੋਨ ਤਕੜੇ ਆ ਯਾਰ ਸਾਰੇ ਹੀ। ਲਓ ਜੀ, ਡਰੋਨ ਦੇਖ ਲਓ, ਤਰ੍ਹਾਂ ਤਰ੍ਹਾਂ ਦੇ ਡਰੋਨ ਪਏ ਆ। ਆਹ ਵੀ ਖਾਸਾ ਵੱਡਾ ਵਾ, ਇੱਕ ਤੋਂ ਇੱਕ ਵੱਧ ਕੇ ਪਏ ਆ। ਇੱਧਰ ਕੈਮਰੇ ਹੀ ਕੈਮਰੇ ਪਏ ਆ ਵੀ। ਆ ਜਾ, ਕੈਮਰੇ ਦਿਖਾਈਏ ਤੈਨੂੰ ਹੁਣ। ਨਿਕਨ। ਇਸ ਮਾਰਕੀਟ 'ਚ ਪੂਰੀ ਰੌਣਕ ਆ, ਬਹੁਤ ਜਾਣੀ ਕਸਟਮਰ ਫਿਰਦਾ ਇੱਥੇ, ਇੰਟਰਨੈਸ਼ਨਲ ਕਸਟਮਰ ਵੀ ਕਾਫੀ ਫਿਰ ਰਿਹਾ ਵਾ। ਖਰੀਦੋ ਫਰੋਖਤ ਚੱਲ ਰਹੀ ਆ ਪੂਰੀ ਇੱਥੇ। ਆਹ ਰੀਲਾਂ ਵਾਲਿਆਂ ਦਾ ਸਮਾਨ ਆ ਗਿਆ। ਇੰਡੀਆ 'ਚ ਅੱਜ ਕੱਲ੍ਹ ਇਹਦੀ ਬਹੁਤ ਮੰਗ ਆ, ਕੈਨੇਡਾ 'ਚ ਵੀ ਅਤੇ ਇੰਡੀਆ 'ਚ ਵੀ। ਆਹ ਸਟੈਂਡ ਸਟੂੰਡ ਲਾ ਕੇ ਹਰੇਕ ਬੰਦਾ ਹੀ ਰੀਲ ਬਣਾਈ ਜਾਂਦਾ ਵਾ। ਤੂੰ ਵੀ ਭਾਈ ਰੀਲ ਰੂਲ ਬਣਾਉਣੀ ਆ ਤਾਂ ਦੇਖ ਲਾ। ਇਹਦਾ ਨਹੀਂ ਹੈਗਾ, ਇਹਦਾ ਹੈਗਾ, ਚਲਾ ਕੇ ਦਿਖਾ।
ਆਹ ਵਾ, ਇਹਦੇ ਨਾਲ ਲੀਡਾਂ ਵੀ ਆ।
ਹਾਂ,
Also have four cable. Four cable ਨਾ। Four. This one is charged. ਇਸ ਬੰਦੇ ਦੇ ਮਗਰ ਨਹੀਂ ਲੱਗਣਾ। ਔਨ
ਇਹ ਪਾਵਰ ਬੈਂਕ ਹੈ ਜੀ, ਇੱਥੇ ਪਾਵਰ ਬੈਂਕ ਪਏ ਆ, ਵਾਇਰਲੈਸ ਪਾਵਰ ਬੈਂਕ। ਇੱਥੋਂ ਹੀ ਜਾਂਦੇ ਆ ਆਪਣੇ ਮੁਲਕਾਂ ਨੂੰ। ਆਹ ਲੀਡਾਂ ਲੂਡਾਂ ਪਈਆਂ, ਵੇਖ ਲਓ ਸਮਾਨ ਸਾਰਾ। ਆਹ ਪ੍ਰਿੰਟਰਾਂ ਵਾਲੀ ਇੰਕ ਦੀ ਸ਼ੋਪ ਆ, ਇਹਦੇ ਕੋਲ ਇੰਕਾਂ ਦੀ ਇੰਕਾਂ ਹੀ ਪਈਆਂ, ਇੰਕ।
ਤਿੰਨ ਵੇਟ।
ਇੰਡੀਆ ਵਾਲੇ ਫੋਨਾਂ 'ਚ ਐਪ ਊਪ ਚੱਲਦੀ ਨਹੀਂ ਜਾਂ ਬਾਹਲਾ ਕੁਛ ਆਈਡੀਆਂ ਊਡੀਆਂ ਅਨਲੌਕ ਕਰਨੀਆਂ ਪੈਂਦੀਆਂ। ਹੁਣ ਨਵਾਂ ਫੋਨ ਖਰੀਦਣ ਲੱਗਾ, ਖਰੀਦਿਆ ਇੱਕ ਇੱਥੇ ਆ ਕੇ।
ਫੋਨ ਖਰੀਦ ਕੇ ਬਣੂਗੀ ਗੱਲ। ਨੋਟ ਥ੍ਰੀ ਨੋਟ ਥ੍ਰੀ ਹਾਰ ਕੇ ਇੱਥੇ ਖਰੀਦਣਾ ਪਿਆ। ਹੁਣ ਇਹਨਾਂ ਤੋਂ ਹੀ ਐਪ ਊਪ ਇੱਥੋਂ ਦੀ ਇੰਸਟਾਲ ਕਰਾਵਾਂਗੇ। ਵੀ ਚੈਟ ਹੋ ਗਿਆ, ਅਲੀਪੇ ਹੋ ਗਿਆ, ਬਾਈਦੂ ਹੋ ਗਿਆ, ਸਾਰੀਆਂ ਐਪ ਇੱਥੋਂ ਇੰਸਟਾਲ ਕਰਾ ਕੇ ਫੇਰ ਅੱਗੇ ਗੱਲਬਾਤ ਬਣੂਗੀ। ਲੈਣਾ ਹੀ ਪੈਂਦਾ ਇਹ ਫੋਨ ਤੋਂ ਬਿਨਾਂ ਇੱਥੇ ਗੱਲ ਨਹੀਂ ਬਣਦੀ। ਜੇ ਤੁਸੀਂ ਆਪਦਾ ਇੰਡੀਆ ਵਾਲਾ ਫੋਨ ਵਰਤਦੇ ਆ ਤਾਂ ਫਿਰ ਤੁਹਾਡੀਆਂ ਐਪਾਂ ਊਪਾਂ ਇੰਡੀਆ ਵਾਲੀਆਂ ਸਾਰੀਆਂ ਬੰਦ ਹੋ ਜਾਂਦੀਆਂ। ਸੋ ਇਸ ਕਰਕੇ ਪੰਗਾ ਲੈਣਾ ਹੀ ਪੈਂਦਾ ਵਾ। ਲਓ ਜੀ, ਨਵਾਂ ਸਿਮ ਲੈ ਲਿਆ, ਫੋਨ ਲੈ ਲਿਆ, ਅਨਬਾਕਸਿੰਗ ਹੋ ਰਹੀ ਹੈ। ਲਾਈ। Thank you, thank you. Phone ਬਿਨਾਂ ਗਤੀ ਹੈ ਨਹੀਂ ਇੱਥੇ, ਫੋਨ ਤੁਹਾਨੂੰ ਲੈਣਾ ਹੀ ਪੈਣਾ ਵਾ। ਫੋਨ ਦੇ ਵਿੱਚ ਹੀ ਅਲੀਪੇ ਚੱਲਣੀ ਆ, ਇੱਥੋਂ ਦਾ ਜੀ ਪੀ ਐਸ ਚੱਲਣਾ ਤੇ ਵੀ ਚੈਟ ਚੱਲਣਾ, ਇੰਡੀਆ ਵਾਲਾ ਕੁਛ ਨਹੀਂ ਚੱਲਣਾ। ਜੇ ਤੁਸੀਂ ਆਪਦੇ ਫੋਨ 'ਚ ਇੰਡੀਆ ਵਾਲਾ ਚਲਾ ਲਿਆ ਤਾਂ ਤੁਹਾਡਾ ਇੰਸਟਾਗ੍ਰਾਮ, ਫੇਸਬੁੱਕ, WhatsApp ਬੰਦ, ਤੁਹਾਡਾ ਇੰਡੀਆ ਨਾਲ ਲਿੰਕ ਕੱਟਿਆ ਜਾਣਾ ਵਾ। ਸੋ ਇਸ ਕਰਕੇ ਉੱਥੇ ਫੋਨ ਲੈਣ ਦੀ ਬਜਾਏ ਇੱਥੇ ਆ ਕੇ ਫੋਨ ਲਓ। ਹੁਣ ਇੰਸਟਾਲ ਕਰਾਉਣੇ ਆ ਸਾਰਾ ਕੁਛ, ਫਿਰ ਅੱਗੇ ਚੱਲਾਂਗੇ। ਲੋਕਲ ਸ਼ਰਾਬ ਜੀ, ਲੋਕਲ china ਦੀ ਵਿਸਕੀ, ਮਾਲਟਾ ਸਾਰੀਆਂ ਲੱਗੀਆਂ, ਨਾਲ ਦੇਸੀ ਸਮਾਨ ਵੀ ਲੱਗਿਆ ਵਾ ਸਾਰਾ।
ਚੈੱਕ ਵੀ ਕਰਾਉਂਦਾ, ਕਹਿੰਦਾ ਪੈਗ ਲਾਉਣਾ ਦੱਸੋ।
ਹਾਂ, ਕਰਨੀ ਆ ਟੈਸਟ? ਚੱਲ, ਅਸੀਂ ਹੈ ਨਹੀਂ ਭਾਈ ਇਸ ਕੰਮ ਵਾਲੇ। ਆਹ ਕੀ ਪਿਆ? ਇਹ ਉਹ ਪਈ ਲੱਗਦੀ ਹੈ ਯਾਰ ਆਪਣੀ ਸ਼ੱਕਰਕੰਦੀ ਜੀ। ਨਹੀਂ ਨਹੀਂ, ਹੋਰ ਕੋਈ ਆਈਟਮ ਹੈ ਇਹਨਾਂ ਦੀ, ਤਿਲਾਂ ਯਾਰ ਗਿਆ ਵਿੱਚ। Hello, what is this?
ਆ ਖਾ ਕੇ ਵੇਖ ਲੈ, ਸੈਂਪਲ ਆ।
ਨਾ, ਮੈਂ ਤਾਂ ਨਹੀਂ ਖਾ ਕੇ ਦੇਖਦਾ।
ਟੇਸਟ।
ਤੂੰ ਦੇਖ ਭਾਈ ਖਾ ਕੇ ਕੀ ਆ, ਟੇਸਟ ਕਰਕੇ ਦੇਖ। ਪਾਣੀ 'ਚ ਪਾ ਕੇ ਆ, ਗਰਮ ਪਾਣੀ ਦੇ ਵਿੱਚ। ਚੀਆ ਸੀਡ ਟਾਈਪ ਆ, ਚੀਆ ਸੀਡ ਟਾਈਪ ਆ, ਜਿਵੇਂ ਚੀਆ ਸੀਡ ਬਣੀ। ਉਹ ਜਿਹੜੀ ਉਹ ਉਹ ਜਿਹੜੀ ਪਿੱਛੇ ਚੀਜ਼ ਜੀ ਬਣੀ ਆ, ਉਹਦੇ ਚੋਂ ਆ ਇਹ। ਉਹ ਜਿਹੜੀ ਪਈ ਆ, ਆਹ ਇਹਦੇ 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 ਵੀ ਆ ਇਹ। ਆ ਜਿਹੜੇ ਪੋਪਲੇ ਜੇ ਆ ਗਏ, ਅੱਜ ਤੋਂ ਕਈ ਸਾਲ ਪਹਿਲਾਂ ਪਿੰਡਾਂ 'ਚ ਵਿਕਣ ਆਉਂਦੇ ਹੁੰਦੇ ਸੀਗੇ ਸਾਈਕਲਾਂ 'ਤੇ। ਆਉਣ ਵਾਲੇ ਜਵਾਕਾਂ ਨੇ ਤਾਂ ਖਾਧੇ ਨਹੀਂ ਇਹ ਪੋਪਲੇ ਜੇ, ਉਹ ਅੱਗੇ ਬਹੁਤ ਵਿਕਦੇ ਹੁੰਦੇ ਸੀਗੇ।
ਚੱਲ ਆ ਚੱਲੀਏ ਹੁਣ।
ਉਹ ਯਾਰ ਤਾਰੀਫ ਬੜੀ ਕਰਤੀ, ਬੀਬੀਆਂ ਕਹਿੰਦੀਆਂ ਤੂੰ ਹੈਂਡਸਮ ਬੁਆਏ ਆ।
ਅੱਛਾ, ਤਾਂ ਹੀ ਤੂੰ ਹਿੱਲਣ ਦਾ ਨਾਂ ਨਹੀਂ ਲੈਂਦਾ ਹੁਣ।
ਮੈਂ ਕਿਹਾ ਥੱਲੇ ਨਹੀਂ ਕੀਤਾ, ਜੇ ਚਿੱਟੀ ਦਾੜੀ ਦੇਖ ਲੈਂਦੀ।
ਕੀ ਪਤਾ ਚਿੱਟੀ ਦਾੜੀ ਨੂੰ ਪਸੰਦ ਕਰਦੇ ਹੁਣ ਇਹ। ਚਲ ਆ ਚੱਲ ਗਏ ਹੁਣ।
ਉਹ ਯਾਰ ਸੈਂਪਲ ਚੈੱਕ ਕਰਨ ਦੇ।
ਸੈਂਪਲ ਹੁਣ ਚੈੱਕ ਕਰਨਾ ਹੀ ਆ, ਤਾਰੀਫ ਹੋ ਗਈ। ਉਹ ਤੇਰੀ ਫੋਟੋ ਕਰਨ ਲੱਗੀ ਆ ਮੈਨੂੰ ਲੱਗਦਾ। ਦੇਸੀ ਜੜੀ ਬੂਟੀਆਂ ਦਾ ਬਾਜ਼ਾਰ ਵੀ ਇੱਥੇ ਪੂਰਾ ਲੱਗਿਆ, ਕਿਉਂਕਿ ਚਾਈਨੀਜ਼ ਦੇਸੀ ਜੜੀ ਬੂਟੀਆਂ 'ਚ ਆਹ ਤਾਂ ਕੋਈ ਜਿਵੇਂ ਹੈਗੀ ਆ ਮਿਰਚ ਜੀ ਮੁਰਚ ਜੀ ਸੁਕਾਈ ਆ, ਆਹ ਅਦਰਕ ਵਰਗਾ ਕੋਈ ਸਮਾਨ ਆ, ਆਹ ਵੀ ਇਹ ਸਾਰਾ ਸਮਾਨ ਸੁੱਕਾ।
ਹੱਥ ਨਾ ਲਾਓ।
ਆਹ ਦੇਖੋ ਕਿਵੇਂ ਆਹ ਜਿਵੇਂ ਰੱਸੀਆਂ ਜਿਹੀਆਂ ਵੱਟ ਕੇ ਰੱਖੀਆਂ ਹੁੰਦੀਆਂ ਨਾ।
ਹੂੰ, ਉਹ ਉਹਦਾ ਕਾੜਾ ਜਿਹਾ ਬਣਿਆ ਪਿਆ।
ਹੈਗਾ ਬਾਈ, ਇਹ ਵੀ ਆਪਣੇ ਮੂੰਹ ਆਯੁਰਵੈਦਿਕ 'ਚ ਵਿਸ਼ਵਾਸ ਰੱਖਦੇ ਆ ਚਾਈਨੀਜ਼ ਲੋਕ ਵੀ। ਇਹ ਬਾਜ਼ਾਰ ਜਿਹੜਾ ਲੱਗਿਆ ਵਾ ਇੱਥੇ ਇਸੇ ਕੰਮ ਦਾ ਹੀ ਆ ਸਾਰਾ। ਇੱਥੇ ਨਵੇਂ ਯੁੱਗ ਦਾ ਨਵੇਂ ਯੁੱਗ ਦੀ ਮਾਰਕੀਟ ਵਿੱਚ ਪੁਰਾਣੀਆਂ ਚੀਜ਼ਾਂ ਵੀ ਨਾਲ ਨਾਲ ਚੱਲ ਰਹੀਆਂ। ਆਹ ਵੀ ਕੋਈ ਚੀਜ਼ ਸੂਪ ਸਾਪ ਵਾਲੀ ਜਾਂਦਾ ਬਾਈ। ਆਹ ਦੇਖੋ,
ਕਾੜੇ ਖੜੇ ਬਣਾਈ
ਹੂੰ ਰੱਸੀਆਂ ਰੁੱਸੀਆਂ ਆ ਵੀ ਆ ਸਾਰਾ ਸਮਾਨ ਦੂਜਾ ਹੀ ਆ।
ਤਿਲਾਂ ਦੀਆਂ ਪਿੰਨੀਆਂ ਚੱਕ।
ਹੈਂ, ਬਲੈਕ ਸੀਸਮ ਬਾਲ,
ਹਾਂ,
ਤਿਲਾਂ ਦੀਆਂ ਪਿੰਨੀਆਂ, ਦੇਸੀ ਸਮਾਨ ਵਾਹਵਾ ਖਾਂਦੇ ਆ। ਆਹ ਪਤਾ ਨਹੀਂ ਕੀ ਭਾ ਘੋਲੀ ਪਈ ਆ। ਸਮਾਨ ਹੈਗਾ ਬਾਈ ਇਹਨਾਂ ਕੋਲੇ ਵੀ।
ਆ ਵੀ ਵੈਦ ਆ ਕੋਈ।
ਹਾਂ,
ਆ ਕੀ ਆ? ਗਾਚੀ ਪਤਾ ਨਹੀਂ।
ਗਾਚੀ ਤਾਂ ਨਹੀਂ ਗੀ। ਗਾਚੀ ਸ਼ਬਦ ਤਾਂ ਊਂ ਨਹੀਂ ਜਵਾਕਾਂ ਨੂੰ ਅੱਜ ਦੇ ਅੱਜ ਕੱਲ੍ਹ ਦੇ ਨੂੰ ਪਤਾ ਲੱਗਣਾ ਵੀ ਗਾਚੀ ਕੀ ਹੁੰਦੀ ਆ। ਉਹ ਸਮੇਂ ਗਏ ਗਾਚੀ ਸਲੇਟੀਆਂ ਵਾਲੇ। ਆਹ ਲੈ, ਆ ਫੇਰ ਉਹੀ ਆ ਗਿਆ।
ਕਾੜਾ ਆ, ਕਾੜਾ ਇਹ।
ਹੈਂ, ਹਾਂ, ਹਿੰਦੂ ਆ। ਹੂੰ
ਆਹ ਵੇਖੋ ਜੀ ਚੀਜ਼ ਪੇਸ਼ ਹੋਈ ਆ।
ਆਹ ਪਤਾ ਨਹੀਂ ਕੀ ਪਿਆ ਭਰਾਵਾ। ਓਏ ਹੋਏ ਹੋਏ ਹੋਏ, ਇਹ ਤਾਂ ਭੁੰਨੇ ਵੇ ਆ ਯਾਰ ਇਹ।
ਹਾਂ ਹੋਰ ਤੁਮ
ਹੈਂ, ਇਹ ਤਾਂ ਯਾਰ ਐਂ ਆ ਜਿਵੇਂ ਸਾਬਤੇ ਭੁੰਨਤੇ ਹੁੰਦੇ ਆ ਵਿਚਾਰੇ।
ਭੁੰਨੇ ਆ ਟਰਕੀਆਂ ਟਰਕੀਆਂ ਪੂਰੀਆਂ।
ਟਰਕੀਆਂ ਟੁਰਕੀਆਂ ਸਭ ਤਲੀ ਫਿਰਦੇ ਹਨਾ।
ਹੂੰ,
ਚੱਲੋ ਭਾਈ ਚੱਲ, ਗਾਹਾਂ ਚੱਲ ਇਹਨਾਂ ਦਾ।
ਆਹ ਵੇਖੋ,
ਆਹ ਤਾਂ ਸੱਪ ਸੁੱਪ ਜੇ ਭੁੰਨੀ ਫਿਰਦੇ ਮੈਨੂੰ ਲੱਗਦਾ।
ਪਤਾ ਨਹੀਂ।
ਕਮਾਲ ਹੀ ਆ ਯਾਰ ਇਹਨਾਂ ਲੋਕਾਂ ਦੀ ਵੀ, ਕੁਛ ਨਹੀਂ ਛੱਡਦੇ ਖਾਣ ਪੀਣ ਵੱਲੋਂ ਇਹ। ਲਓ ਮੁੜ ਕੇ ਉਹੀ ਪਾਵਰ ਬੈਂਕ ਵਾਲੀ ਦੁਕਾਨ ਤੇ ਆ ਗਏ ਆ। ਇਹ ਬਾਈ ਦਾ ਬੜਾ ਵਧੀਆ ਕੰਮ ਆ, ਨਾਲੇ ਤਾਂ ਇੱਥੇ ਪਾਣੀ ਦੀਆਂ ਬੋਤਲਾਂ ਰੱਖੀਆਂ ਵੀਆਂ ਨੇ ਤੇ ਨਾਲੇ ਇਹਨੇ ਟੌਫੀਆਂ ਰੱਖੀਆਂ ਵੀਆਂ।
ਤੇ ਇਹ ਤੋਂ ਅਸੀਂ ਪਾਣੀ ਵੀ ਪੀ ਗਏ ਖੜ੍ਹੇ ਖੜ੍ਹੇ ਤੇ ਪਾਵਰ ਬੈਂਕ ਦਾ ਰੇਟ ਰੂਟ ਵੀ ਪੁੱਛ ਗਏ ਸੀਗੇ। ਤੇ ਹੁਣ ਅਸੀਂ ਦੂਰੋਂ ਘੁੰਮਦੇ ਫਿਰਦੇ ਆਏ ਆ ਸਿਰਫ ਇਹਦੇ ਪਾਣੀ ਕਰਕੇ, ਵੀ ਇਹਦਾ ਪਾਣੀ ਪੀ ਕੇ ਗਏ ਸੀ ਯਾਰ ਮੁਫਤ 'ਚ। ਤੇ ਹੁਣ ਇਹਨੇ ਫਿਰ ਸਾਨੂੰ ਆਉਣ ਸਾਰ ਪਾਣੀ ਪੁੱਛ ਲਿਆ ਵਿਚਾਰੇ ਨੇ। ਤੇ ਇਹਦਾ ਸੁਭਾਅ ਸਾਨੂੰ ਬੜਾ ਵਧੀਆ ਲੱਗਾ, ਤਾਂ ਕਰਕੇ ਅਸੀਂ ਕਿਹਾ ਚੱਲ ਹੁਣ ਇਹ ਤੋਂ ਹੀ ਲੈਂਦੇ ਹਾਂ ਯਾਰ, ਜਿਹੜੀ ਚੀਜ਼ ਖਰੀਦਣੀ ਹੈ ਇਹ ਤੋਂ ਹੀ ਖਰੀਦਦੇ ਹਾਂ।
Yes.
李老仙，法力无边。就是it it it means it means it means so it means like Modi is very good, excellent, excellent, excellent person.
<laughs> Yes. Yes.
ਆਹ ਪਤਾ ਨਹੀਂ ਕੀ ਬਈ ਬਣਾਈ ਜਾਂਦੇ ਆ ਪਿੰਨੇ ਜੇ, ਆਹ ਵਿੱਚ ਕੁਛ ਪਾਉਂਦੇ ਆ।
ਨਾ ਨਾ
ਹੂੰ, ਨਾ ਨੂੰ ਨਾ ਇਹ
ਨਾ ਨਾ ਬਈ ਫਰਾਈ।
ਆਹ ਜਿਵੇਂ ਜਲੇਬੀਆਂ ਕੱਢਦੇ ਨਾ, ਐਂ ਕੱਢਦੇ ਆ। ਲੈ ਆਹ ਉੱਤੇ ਮਿਰਚਾਂ ਜਿਹੀਆਂ ਲਈ ਜਾਂਦੇ ਆ। ਆਪਣੇ ਮੇਲੇ 'ਚ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੀਆਂ ਲੱਗੀਆਂ ਹੁੰਦੀਆਂ ਨਾ, ਆਹ ਡੋਸੇ ਵਰਗਾ ਜੁਗਾੜ ਜਿਹਾ ਬਣਾਈ ਜਾਂਦੇ ਆ, ਆਮਲੇਟ ਬਣਾਈ ਜਾਂਦੇ ਆ। ਫਰੂਟ ਵਾਲਾ ਆ ਗਿਆ ਸਟਾਲ। ਆਹ ਫਿਰ ਸੂਪ ਜਿਹਾ ਧਰੀ ਫਿਰਦਾ, ਆਹ ਵੀ ਸੂਪ ਪਾਈ ਜਾਂਦੇ ਆ ਪਲਾਸਟਿਕ ਦੇ ਡੱਬੇ 'ਚ। ਹੈਂ ਸਾਰੇ mouse, motherboard, keyboard, manufacturers. Tim Hortons, Shenzhen 'ਚ ਵੀ ਟਿਮ ਹੋਰਟਨ ਖੁੱਲ੍ਹਿਆ ਵਾ, ਪਰ ਉਨੀ ਜ਼ਿਆਦਾ ਚਕਾਚੌਂਧ ਜਿਹੀ ਨਹੀਂ ਗੀ ਜਿੰਨੀ ਆਪਣੇ ਆ। ਬਿਲਕੁਲ ਆਹ ਗੈਸ ਸਟੇਸ਼ਨ ਪੈਟਰੋਲ ਪੰਪ ਦੇ ਉੱਤੇ ਆ, ਚੌਂਕ ਦੇ ਵਿੱਚ। ਇੱਕ ਪਾਸੇ ਕੇ ਐਫ ਸੀ ਆ, ਇਹਦੇ ਨਾਲ ਹੀ ਕੇ ਐਫ ਸੀ ਆ ਉੱਤੇ, ਤੇ ਨਾਲ ਹੀ ਹੈਗਾ ਜੀ ਟਿਮ ਹੋਰਟਨ। ਇੱਥੇ ਲਿਖਿਆ ਟਿਮਜ਼, ਇਹ ਹੈਗਾ ਕੇ ਐਫ ਸੀ, ਇਹ ਕੇ ਐਫ ਸੀ ਆ ਤੇ ਇਹ ਹੈਗਾ ਟਿਮਜ਼, ਟਿਮ ਹੋਰਟਨ ਉੱਨੀ ਸੌ ਚੌਂਹਠ। ਇਹਨੂੰ ਪੁੱਛਦੇ ਆ ਸਰਵਿਸ ਸਰਵਿਸ ਦਾ ਕੀ ਹਿਸਾਬ ਕਿਤਾਬ ਆ ਇਹਨਾਂ ਦੀ ਦਾ। ਇਹ ਪੈਟਰੋਲ ਪੰਪ 'ਤੇ ਗੇਟ ਲੱਗਿਆ ਵਾ, ਜਦੋਂ ਗੱਡੀ ਆਉਂਦੀ ਆ ਕੈਮਰੇ 'ਚ ਆਟੋਮੈਟਿਕ ਹੀ ਗੇਟ ਖੁੱਲ੍ਹ ਜਾਂਦੇ ਆ। ਇਹ ਪਤਾ ਨਹੀਂ ਕਿਉਂ ਲੱਗੇ ਆ, ਇਹਦਾ ਕਾਰਨ ਤਾਂ ਨਹੀਂ ਸਮਝ ਆਇਆ। ਜਦੋਂ ਗੱਡੀ ਚਲੀ ਜਾਂਦੀ ਆ ਫਿਰ ਗੇਟ ਬੰਦ ਹੋ ਜਾਂਦੇ ਆ। ਉਧਰ ਵਾਸ਼ਿੰਗ ਆਟੋਮੈਟਿਕ ਵਾਸ਼ਿੰਗ ਆ, ਵਾਸ਼ਿੰਗ ਵਾਲਿਆਂ ਦੀ ਲਾਈਨ ਲੱਗੀ ਹੋਈ ਆ, ਤਿੰਨ ਗੱਡੀਆਂ ਖੜ੍ਹੀਆਂ ਲਾਈਨ 'ਚ।
ਤੇ ਇੱਧਰ ਦੀ ਐਂਟਰੀ ਹੈ ਨਹੀਂ ਗੀ ਟਿਮ ਹੋਰਟਨ ਨੂੰ, ਆਹ ਗੇਟ ਬੰਦ ਆ, ਪਤਾ ਨਹੀਂ ਇਹਦਾ ਕੀ ਹਿਸਾਬ ਕਿਤਾਬ ਆ, ਪੁੱਛਦੇ ਆ ਕਿਸੇ ਨੂੰ ਫੇਰ ਪਤਾ ਲੱਗੂਗਾ। ਚਾਰ ਗੱਡੀਆਂ ਹੋ ਗਈਆਂ ਹੁਣ ਲਾਈਨ 'ਚ। ਸਕੂਟਰ ਆ ਗਏ ਜੀ, ਇਲੈਕਟ੍ਰਿਕ ਸਕੂਟਰ, ਇਹ ਦੱਬੀ ਤੁਰੇ ਫਿਰਦੇ ਆ ਲੈ, ਓਹ ਬਹੁਤ ਭਜਾਉਂਦੇ ਆ ਇਹ। ਇਹ ਗੇਟ ਬਾਰੇ ਇਹ ਪਤਾ ਲੱਗਿਆ ਵੀ ਗੇਟ ਇਹਨਾਂ ਨੇ ਤਾਂ ਲਾਇਆ, ਜਿਹੜੇ ਆ ਸਕੂਟਰੀਆਂ ਜੀਆਂ ਵਾਲੇ ਫਿਰਦੇ ਆ ਨਾ, ਆਹ ਇਹ ਲੰਘਣੋਂ ਨਹੀਂ ਹਟਦੇ ਇੱਥੋਂ ਦੀ, ਇਹ ਵਿੱਚ ਦੀ ਲੰਘਦੇ ਆ। ਉਹ ਪੈਟਰੋਲ ਪੰਪ ਵਾਲਿਆਂ ਨੇ ਆਹ ਵੇਖੋ, ਆਹ ਬਣੀ ਜਾਂਦੀ ਨਾ ਲਾਈਨ, ਇਹ ਇਹਦੇ ਵਿੱਚ ਦੀ ਲੰਘਦੇ ਆ। ਉਹਨਾਂ ਨੇ ਤਾਂ ਗੇਟ ਲਾਇਆ ਵਾ ਵੀ ਗੇਟ ਗੱਡੀ ਦਾ ਨੰਬਰ ਪਲੇਟ ਗੱਡੀ ਨੂੰ ਹੀ ਖੁੱਲ੍ਹੇ, ਤੇਲ ਪਾਉਣ ਵਾਲਾ ਹੀ ਆਵੇ, ਇਹ ਐਵੇਂ ਸਕੂਟਰੀਆਂ ਜੀਆਂ ਵਾਲੇ ਨਾ ਫਿਰਨ, ਤਾਂ ਕਰਕੇ ਗੇਟ ਲਾਇਆ ਵਾ।
ਨਾਲ ਬੰਦਿਆਂ ਦੀ ਵੀ ਫੋਟੋ ਭੇਜ ਦੋ।
ਲਓ ਜੀ,
ਬਈ ਦੇਖ ਇਹਨਾਂ ਨੇ ਮਾਲ ਬਣਾਇਆ।
ਕਈ ਬੰਦੇ ਸਾਡੇ ਕਹਿ ਦਿੰਦੇ ਆ ਵੀ china ਤਾਂ ਨਹੀਂ ਜਾਣਾ ਵੀ ਰੋਟੀ ਨਹੀਂ ਮਿਲਦੀ ਉੱਥੇ। ਆਹ ਦੱਸੋ ਹੁਣ ਕਿਹੜੀ ਕਮੀ ਆ? ਪਈ ਆ ਦਾਲ, ਆ ਪਈ ਆ ਪੁਦੀਨੇ ਦੀ ਚਟਨੀ, ਆਹ ਪਏ ਪਿਆਜ਼, ਆਹ ਪਈ ਰੋਟੀ। ਐਡੀ ਰੋਟੀ ਤਾਂ ਮੈਨੂੰ ਲੱਗਦਾ ਆਪਣੇ ਵੀ ਨਹੀਂ ਮਿਲਦੀ। ਆਹ ਪਈ ਆ ਸਬਜ਼ੀ।
ਹਾਂ, ਵੱਡੀ ਵੱਡੀਆਂ ਹੁੰਦੀਆਂ।
ਹਾਂ, ਅਤੇ ਆਹ ਭਾਈ ਸਾਹਿਬ ਸਾਡੇ ਨਾਲ ਦਿੱਲੀ ਤੋਂ, ਇਹ ਵੀ ਸਾਨੂੰ ਮਿਲੇ ਆ। ਸਾਰੇ ਬੈਠੇ ਆ ਅਸੀਂ, ਇੱਕੋ ਇੰਡੀਆ ਇੱਕੋ ਟੇਬਲ 'ਤੇ ਬੈਠਾ ਅਤੇ ਛਕ ਰਹੇ ਆ, ਅਤੇ ਬਣਾਉਣ ਵਾਲੇ ਵੀ ਸਾਡੇ ਇੰਡੀਅਨ ਹੀ ਆ ਬੰਦੇ। ਆਹ ਬੈਠੇ ਭਾਈ ਸਾਹਿਬ ਬਣਾਉਣ ਵਾਲੇ, ਅਤੇ ਆਹ ਮੁੰਡਾ ਕੋਲਕਾਤਾ ਤੋਂ ਆ, ਅਤੇ ਪੂਰਾ ਵਧੀਆ ਖਾਣਾ ਦਾ ਇੰਜੋਏ ਕਰ ਰਹੇ ਆ। ਦੇਖ ਲਓ ਜੀ, ਜਿਹੜੇ ਕਹਿੰਦੇ ਖਾਣਾ ਨਹੀਂ ਮਿਲਦਾ china 'ਚ, ਲੱਭਣ ਵਾਲੇ ਸਭ ਕੁਛ ਲੱਭ ਲੈਂਦੇ ਆ। ਇਹ ਸੀਗਾ ਜੀ ਰੈਸਟੋਰੈਂਟ ਫੂਡ ਵੈਲੀ, ਬਹੁਤ ਵਧੀਆ ਖਾਣਾ ਇਹਨਾਂ ਦਾ। ਜਿਹੜਾ ਕੁਛ ਮਰਜ਼ੀ ਇੰਡੀਅਨ ਫੂਡ ਖਾਓ, ਪਾਕਿਸਤਾਨੀ ਖਾਓ, ਐਵਰੀਥਿੰਗ ਗੁੱਡ। ਪਾਣੀ ਪੂਰੀ, ਗੋਲ ਗੱਪੇ ਵੀ ਮਿਲਦੇ ਆ ਇੱਥੇ। ਬਹੁਤ ਸਵਾਦ ਖਾਣਾ ਬਣਾਉਂਦੇ ਆ, ਵਧੀਆ ਖਾਣਾ। ਹੋਰ ਤੁਹਾਨੂੰ ਕਿਤੇ ਨਹੀਂ ਪੰਜਾਬੀ ਫੂਡ ਮਿਲਣਾ ਇੱਥੇ। ਹੋਰ ਵੀ ਹੈਗੇ ਆ ਇੱਕ ਦੋ ਰੈਸਟੋਰੈਂਟ, ਪਰ ਇਹਨਾਂ ਦਾ ਖਾਣਾ ਬਹੁਤ ਸਵਾਦ, ਵਧੀਆ, ਸਸਤਾ, ਸੁੰਦਰ ਅਤੇ ਟਿਕਾਊ ਸੌਦਾ। ਇਹ ਇੰਟਰਨਲ ਮਾਰਕੀਟ ਆ ਜੀ shenzhen ਸਿਟੀ ਦੀ। ਜਿਵੇਂ ਉਧਰ ਪਹਿਲਾਂ ਮੇਨ ਮਾਰਕੀਟਾਂ ਦਿਖਾਈਆਂ, ਇਹ ਇੰਟਰਨਲ ਆ ਜਿਹੜੀਆਂ ਮਾਰਕੀਟਾਂ, ਜਿਵੇਂ ਆਪਣੇ ਸ਼ਹਿਰ ਦੇ ਅੰਦਰ ਮੇਨ ਬਾਜ਼ਾਰ ਤੋਂ ਹਟਵੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ, ਉਸ ਤਰ੍ਹਾਂ ਦੀਆਂ ਮਾਰਕੀਟਸ ਆ ਇਹ। ਇਹਨਾਂ ਦੇ ਵਿੱਚ ਆਹ ਰੈਸਟੋਰੈਂਟ ਵਗੈਰਾ, ਜਿਵੇਂ ਆਹ ਵੇਖੋ, ਚਾਈਨੀਜ਼ ਰੈਸਟੋਰੈਂਟ ਆ, ਨਾਈਨਟੀ ਏਟ ਲਿਖਿਆ, ਸ਼ਾਇਦ ਬੁਫੇ ਬੁਫੇ ਹੋਵੇਗਾ ਨਾਈਨਟੀ ਏਟ ਦੇ ਵਿੱਚ। ਆਹ ਦੇਖ ਲਓ ਸਕੂਟਰੀਆਂ ਜਿਹੀਆਂ ਕਿੰਨੀਆਂ ਖੜੀਆਂ। ਆਹ ਪਤਾ ਨਹੀਂ ਕੀ ਸਿਸਟਮ ਆ, ਇਹ ਹੈਗਾ ਵੇਟਿੰਗ ਬੂਟਿੰਗ ਲਈ ਆ ਮੇਰੇ ਖਿਆਲ 'ਚ। ਕੈਬਨ ਬਣੇ ਹੋਏ ਆ। Shenzhen ਫਿਟਨ ਕਮਿਊਨਿਟੀ ਸੈਂਟਰ। ਇਹ ਸਾਰਾ ਏਰੀਆ ਮੋਸਟਲੀ ਲੋਕਲ ਰੈਸਟੋਰੈਂਟਾਂ ਦਾ, ਲੋਕਲ ਰੈਸਟੋਰੈਂਟ ਹੀ ਆ ਸਾਰੇ। ਇਹਨਾਂ ਦੇ ਵਿੱਚ ਹੀ ਆਪਣਾ ਇੰਡੀਅਨ ਰੈਸਟੋਰੈਂਟ ਹੈਗੇ, ਇੱਕ ਦੋ ਹੋਰ ਵੀ ਹੈਗੇ ਆ, ਪਰ ਉਹਨਾਂ ਦਾ ਖਾਣਾ ਕਹਿੰਦੇ ਜ਼ਿਆਦਾ ਸਵਾਦ ਨਹੀਂ ਗਾ, ਇਹ ਵਧੀਆ ਖਾਣੇ ਵਾਲੇ ਆ। ਰੈਸਟੋਰੈਂਟ ਹੈਗਾ ਕਿਸੇ ਪਾਕਿਸਤਾਨੀ ਦਾ ਵੀਰ ਦਾ, ਤੇ ਬਣਾਉਣ ਵਾਲੇ ਆ ਜਿਹੜੇ ਉਹ ਬੰਗਲਾਦੇਸ਼ੀ ਨਹੀਂ ਗੇ, ਬੰਗਾਲੀ ਬੰਦੇ ਨੇ, ਕਲਕੱਤੇ ਦੇ ਰਹਿਣ ਵਾਲੇ ਨੇ। ਵਧੀਆ ਖਾਣਾ ਬਣਾਉਂਦੇ ਆ, ਪੁਰਾਣੇ ਬੰਦੇ ਆ ਕਹਿੰਦੇ। ਹਾਂ ਬਾਈ ਆਪਣੇ ਮੂੰਹ ਸਮਾਨ ਵੇਚੀ ਜਾਂਦਾ ਵਾ, ਲਿਫਾਫਿਆਂ 'ਚ ਪਾ ਕੇ ਕੋਲੇ ਰੱਖਿਆ ਵਾ ਰੇਡੀਓ, ਜਿਵੇਂ ਸਪੀਕਰ ਲਾ ਕੇ ਆਪਣੇ ਰੇਹੜੀਆਂ 'ਤੇ ਸਮਾਨ ਵੇਚੀ ਜਾਂਦੇ ਹੁੰਦੇ ਆ। ਛੋਟੇ ਹਾਥੀਆਂ 'ਤੇ, ਇਹ ਵੀ ਛੋਟਾ ਹਾਥੀ ਲਾਈ ਖੜਾ ਬਾਜ਼ਾਰ ਦੇ ਵਿੱਚ। ਆਹ ਵੀ ਲਾਈ ਫਿਰਦੇ ਰੇਹੜੀਆਂ, ਮਤਲਬ ਰੇਹੜੀਆਂ ਤਾਂ ਹੈਗੀਆਂ ਆਟੋ ਆਟੋਆਂ 'ਤੇ ਲੱਗੀਆਂ ਵੀਆਂ। ਹਾਂ ਓਏ ਕਿਉਂ ਦੇਖਿਆ ਜੀ ਰੇਹੜੀ ਬਾਜ਼ਾਰ, ਇਹ ਆ ਸਾਰਾ ਰੇਹੜੀ ਬਾਜ਼ਾਰ। ਪਹਿਲਾਂ ਰੈਸਟੋਰੈਂਟ ਸੀਗੇ, ਹੁਣ ਰੇਹੜੀਆਂ ਵਾਲੇ ਆ ਗਏ ਵਿਚਾਰੇ। ਇਹ ਆ ਜੀ ਆਪਣਾ shenzhen ਵਾਲਾ ਹੋਟਲ, ਬਿਲਕੁਲ ਇਲੈਕਟ੍ਰੋਨਿਕ ਮਾਰਕੀਟ ਤੇ ਜਿਹੜੀ ਮੋਬਾਈਲ ਮਾਰਕੀਟ ਆ, ਮੇਨ ਹੱਬ ਆ, ਬਿਲਕੁਲ ਉਹਦੇ ਨਾਲ ਹੀ ਸੀਗਾ। ਤੇ ਇੱਥੋਂ ਤਾਂ ਹੀ ਲਿਆ ਸੀਗਾ ਵੀ ਇੱਥੇ ਸਾਰਾ ਕੁਛ ਨੇੜੇ ਆਉਣਾ ਜਾਣਾ ਸੌਖਾ, ਵਾਕਿੰਗ ਡਿਸਟੈਂਸ 'ਤੇ ਹੀ ਸਾਰਾ ਕੁਛ ਹੈਗਾ। ਤੇ ਵਧੀਆ ਰਿਹਾ ਸਾਰਾ ਇੱਥੋਂ ਦਾ ਕੰਮ। ਜਿੱਥੇ ਮਤਲਬ ਦੇਖਣ ਵਾਲੀਆਂ ਚੀਜ਼ਾਂ ਸੀਗੀਆਂ, ਮੇਨ ਹੱਬ ਇਲੈਕਟ੍ਰੋਨਿਕ ਦੀ ਸੀਗੀ, ਉਹ ਆਪਾਂ ਦੇਖ ਲਈ। ਤੇ ਹੁਣ ਕੱਲ੍ਹ ਨੂੰ ਆਪਾਂ ਅੱਗੇ ਵਧਾਂਗੇ ਅਗਲੇ ਸ਼ਹਿਰ ਲਈ। ਅੱਜ ਦੇ ਇਸ vlog ਦੇ ਵਿੱਚ ਤੁਸੀਂ ਦੇਖਿਆ shenzhen ਸਿਟੀ। shenzhen ਸਿਟੀ ਹੈ ਜਿਹੜਾ ਉਹ ਪੂਰੇ ਵਰਲਡ ਦੇ ਵਿੱਚ ਇਲੈਕਟ੍ਰੋਨਿਕ ਲਈ ਮਸ਼ਹੂਰ ਆ।
ਜਿੰਨੇ ਵੀ ਕੰਪਿਊਟਰਾਂ ਦਾ ਸਮਾਨ ਆ, ਮਦਰਬੋਰਡ ਹੋ ਗਿਆ, ਮਾਊਸ ਹੋ ਗਿਆ, ਕੀਬੋਰਡ ਹੋ ਗਿਆ, ਕੈਮਰੇ ਹੋ ਗਏ ਜਾਂ ਦੂਸਰੇ ਕੈਮਰੇ ਹੋ ਗਏ, ਗਿੰਬਲਸ ਹੋ ਗਈਆਂ, ਡਰੋਨ ਹੋ ਗਏ, ਮੋਬਾਈਲ ਫੋਨ ਹੋ ਗਏ, ਮੋਬਾਈਲ ਫੋਨ ਦੀ ਆਲ ਅਸੈਸਰੀਜ਼ ਹੋ ਗਈ, ਪੂਰੇ ਵਰਲਡ ਦੇ ਵਿੱਚੋਂ ਇੱਥੇ ਹੀ ਸਪਲਾਈ, ਇੱਥੋਂ ਸਪਲਾਈ ਹੁੰਦੀ ਆ, ਚਾਹੇ ਉਹ ਐਮਾਜ਼ੋਨ ਆ ਇੰਡੀਆ ਦੇ ਵਿੱਚ, ਚਾਹੇ ਵਰਲਡ ਵਾਈਡ ਆ, ਚਾਹੇ ਫਲਿੱਪਕਾਰਟ ਆ। ਸੋ ਅੱਜ ਆਪਾਂ ਉਸ ਜਗ੍ਹਾ ਦੇ ਬਿਲਕੁਲ ਨੇੜੇ ਠਹਿਰੇ ਸੀਗੇ, ਸਾਰੀ ਉਸ ਮਾਰਕੀਟ ਦੇ ਵਿੱਚ ਘੁੰਮੇ ਫਿਰੇ ਆ। ਉਹਦੇ ਹੀ ਤੁਸੀਂ ਸੀਨ ਦੇਖੇ ਆ ਜਿੰਨੇ ਵੀ ਦੇਖੇ ਆ, ਤੇ ਜਾਂ ਇੱਥੇ ਖਾਣ ਪੀਣ ਵਾਲੀਆਂ ਮਾਰਕੀਟਾਂ ਸੀਗੀਆਂ, ਤੇ ਜਾਂ ਇੱਥੋਂ ਦੇ ਜਿਹੜੇ ਨੈਗੇਟਿਵ ਪੋਜ਼ੀਟਿਵ ਪੁਆਇੰਟ ਤੁਹਾਨੂੰ ਦੱਸਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਸੋ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਵੀ ਕਿਸ ਚੀਜ਼ ਦੀ ਪੋਜ਼ੀਟਿਵ ਨੈਗੇਟਿਵਿਟੀ ਜ਼ਰੂਰ ਦੱਸਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਇਹੋ ਜਿਹਾ ਸੁਧਾਰ ਕੀਤਾ ਜਾ ਸਕੇ। ਲਾਈਕ, ਕਮੈਂਟ, ਸ਼ੇਅਰ ਕਰਕੇ ਹੌਸਲਾ ਦਿਓ। ਅੱਜ ਦਾ vlog ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਧੰਨਵਾਦ। ਸਤਿ ਸ੍ਰੀ ਅਕਾਲ।